ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤੁਹਾਨੂੰ ਹੈਪੀ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਰੱਬ ਤੁਹਾਡੇ ਲਈ ਸਾਰੇ ਦਿਨ ਖੁਸ਼ੀਆਂ ਭਰੇ ਲੈ ਕੇ ਆਉਣ, ਸਾਰੇ ਹੀ ਜਿੰਨੇ ਵੀ ਹੋ ਸਕਣ, ਜ਼ਰੂਰੀ ਨਹੀਂ ਵੀ ਅੱਜ ਦਾ ਹੀ, ਸਾਰਾ ਦਿਨ ਹੀ ਖੁਸ਼ੀਆਂ ਭਰੇ ਹੋਣ। ਤੇ ਅੱਜ ਦੀਵਾਲੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਆਪਾਂ ਜਾ ਰਹੇ ਹਾਂ, ਕੁਛ ਸ਼ਾਮ ਪੈ ਗਈ ਪਹਿਲੀ ਗੱਲ ਤਾਂ, ਤੇ ਹੁਣ ਦੀਵਾਲੀ ਦਾ ਮਾਹੌਲ ਬਹੁਤ ਵਧੀਆ ਬਣ ਜਾਣਾ ਹੈ। ਤੇ ਮੈਂ ਫਿਲਹਾਲ ਵੈਸੇ ਗੇੜਾ ਗੂੜਾ ਕੱਢਣ ਚੱਲਿਆ ਪਿੰਡ 'ਚ, ਅੱਡੇ 'ਚ। ਮੈਂ ਕਿਹਾ ਚੱਲ ਦੇਖਦੇ ਕੀ ਮਾਹੌਲ ਚੱਲ, ਨਾਲੇ ਥੋੜ੍ਹੇ ਸੌਦਾ ਲੈ ਕੇ ਆਉਣਾ ਸੀ ਘਰ, ਤੇ ਸਬਜ਼ੀ ਲੈ ਕੇ ਆਉਣੀ, ਜ਼ਿਆਦਾ ਕੋਈ ਖਾਸ ਨਹੀਂ। ਤੇ ਬਾਕੀ ਤੁਹਾਨੂੰ ਪਿੰਡ ਦਾ ਮਾਹੌਲ ਵੀ ਦਿਖਾਉਣੇ ਆਪਾਂ। ਤੋ ਹਾਂਜੀ ਦੋਸਤੋ, ਫਾਈਨਲੀ ਸਾਡੇ ਡਾਕਟਰ ਸਾਹਿਬ, ਹੋਰ ਜੀ ਠੀਕ ਠਾਕ, ਜਾ ਰਹੇ ਨੇ ਆਪਣੀ ਸ਼ਾਪ ਤੇ। ਸ਼ਾਮ ਦਾ ਟਾਈਮ ਆ, ਹੁਣ ਖਰੀਦਦਾਰੀ ਹੋਣੀ ਬਹੁਤ ਜ਼ਿਆਦਾ, ਪਟਾਕੇ ਐਰਾ ਵਗੈਰਾ, ਫੁੱਲਝੜੀਆਂ, ਮਠਿਆਈਆਂ, ਸਭ ਸਮਾਨ ਖਰੀਦੇ ਜਾਣੇ ਇੱਥੋਂ। ਤੇ ਕਾਸ਼ ਦਾ ਮੈਂ ਵਲੌਗ ਬਣਾਉਣਾ ਸੀਗਾ, ਵੀਡੀਓ ਵੀ ਪਾਉਣੀ ਸੀ, ਪਰ ਸੌਰੀ ਯਾਰ, ਮੈਂ ਨਾ ਲੇਟ ਹੋ ਗਿਆ, ਆਇਆ ਨਹੀਂ ਗਿਆ ਮੇਰੇ ਤੋਂ। ਮੈਂ ਤਾਂ ਹੀ ਆਇਆ ਨਹੀਂ ਗਿਆ ਮੇਰੇ ਤੋਂ ਯਾਰ, ਤੇ ਨਹੀਂ ਤਾਂ ਮੈਂ ਜ਼ਰੂਰ ਬਣਾਉਣਾ ਸੀਗਾ, ਮੈਂ ਉੱਥੇ ਹੀ ਲੇਟ ਆਇਆ। ਤੇ ਕਾਫੀ ਚਲੋ ਵਧੀਆ ਘੈਂਟ ਦੁਕਾਨ ਲਾਈ, ਪਟਾਕੇ ਪਟੂਕੇ ਖਰੀਦੋ ਆਪਣੇ ਸੋਨੂ ਜੀ, ਠੀਕ ਹੈ। ਤੇ ਮੈਂ ਹੁਣੇ ਹੀ ਆਇਆ ਯਾਰ, ਕੋਈ ਨਹੀਂ ਫਿਰ ਕਰਦੇ ਹਾਂ, ਕੋਈ ਨਹੀਂ ਵਿਹਲੇ ਟਾਈਮ ਫਰੀ ਆ। ਸਾਡੇ ਡਾਕਟਰ ਸਾਹਿਬ। ਹਾਏ ਦੋਸਤੋ, ਠੀਕ ਠਾਕ ਹੋ? ਠੀਕ ਆ, ਮਿਲਦੇ ਆ। ਤੇ ਇੱਧਰ ਆਪਣੇ ਦੁਕਾਨਾਂ ਦੇਖੋ ਤੁਸੀਂ, ਸਾਡੇ ਪਿੰਡ ਦਾ ਮਾਹੌਲ ਬਹੁਤ ਘੈਂਟ ਆ, ਰੌਣਕਾਂ ਲੱਗੀਆਂ ਪਈਆਂ ਅੱਜ ਤਾਂ। ਵੈਸੇ ਫਿਲਹਾਲ ਤਾਂ ਡੇਲੀ ਰੌਣਕਾਂ ਲੱਗਦੀਆਂ ਅੱਜ ਕੁਝ ਜ਼ਿਆਦਾ ਹੀ ਲੱਗੀਆਂ ਹੋਈਆਂ ਨੇ।
ਜੀ ਸਰ, ਆਓ।
ਹਾਏ ਦੋਸਤੋ। ਅੱਜ ਤਾਂ ਬਾਜ਼ਾਰ ਦੇ ਵੇਖੋ ਲੈ। ਇੱਕ ਤਾਂ ਯਾਰ ਆਵਾਜ਼ਾਂ ਕਿੱਧਰੋਂ ਕਿੱਧਰੋਂ ਪੈ ਰਹੀਆਂ, ਮੈਨੂੰ ਸਮਝ ਨਹੀਂ ਆ ਰਹੀ। ਮੈਨੂੰ ਸਮਝ ਨਹੀਂ ਆ ਰਹੀ ਆਵਾਜ਼ ਕਿੱਥੋਂ ਕਿੱਥੋਂ ਪੈ ਰਹੀ ਮੈਨੂੰ। ਇੱਧਰ ਸਾਰੇ ਮੰਨ ਕੇ ਚਲੋ, ਉਹ ਅੱਗੇ ਵੀ ਦੁਕਾਨਾਂ ਲੱਗੀਆਂ ਹੋਈਆਂ, ਮੈਂ ਇੱਥੋਂ ਵਾਪਸ ਮੁੜਨਾ ਕਿਉਂਕਿ ਲੇਟ ਹੋ ਜਾਣਾ। ਇੱਧਰ ਸਾਡੀਆਂ ਨੇ। ਵਧੀਆ ਜੀ ਵਧੀਆ, ਠੀਕ। ਉਹ ਦੁਕਾਨਾਂ ਇੱਧਰ ਹੀ ਲੱਗੀਆਂ ਪਟਾਕੇ ਵਾਲੀਆਂ। ਨਹੀਂ, ਤੁਸੀਂ ਆਪਣੀਆਂ? ਵਾਹ ਵੀ ਵਾਹ, ਮੁੰਡਾ ਬਹੁਤ ਮਿਹਨਤੀ ਹੈ, ਮੰਨ ਕੇ ਚੱਲ। ਠੀਕ ਹੈ, ਤੇ ਚਲੋ ਵਧੀਆ ਹਨਾ, ਫੋਟੋ ਫੋਟੋਆਂ ਲਾਈਆਂ ਹੋਈਆਂ ਮੁੰਡੇ ਨੇ। ਤੇ ਮੁੰਡੇ ਦਾ ਜ਼ਰੂਰ ਸਮਾਨ ਖਰੀਦੋ ਯਾਰ ਹਨਾ, ਬਹੁਤ ਮਿਹਨਤ ਕਰ ਰਿਹਾ। ਨੰਨਾ ਮੁੰਨਾ ਦੋਸਤ ਵੀ ਆ ਮੇਰਾ, ਬਹੁਤ ਘੈਂਟ ਸਿਰਾ, ਜ਼ਰੂਰ ਸਪੋਰਟ ਕਰਿਆ ਕਰੋ ਯਾਰ ਹਨਾ। ਫਿਲਹਾਲ ਆਪਾਂ ਤਾਂ ਲੈਣੇ ਆ ਅਜੇ ਫਿਲਹਾਲ ਪਟਾਕੇ ਪਟੂਕੇ ਬਾਅਦ ਚ ਲਵਾਂਗੇ, ਤੇ ਸਬਜ਼ੀ ਲੈ ਲਈਏ, ਘਰੋਂ ਗਾਲ ਪੈ ਜਾਣੀ, ਲੇਟ ਹੋ ਗਏ ਆ, ਗਾਲਾਂ ਪੈ ਜਾਣੀਆਂ। ਠੀਕ ਹੈ, ਘਰੋਂ ਗਾਲਾਂ ਪੈ ਜਾਣੀਆਂ। ਗੋਭੀ ਨਹੀਂ ਹੈਗੀ ਓਏ ਗੋਭੀ?
ਗੋਭੀ ਹੈਗੀ 100 ਰੁਪਏ ਕਿਲੋ।
ਮਾਮਾ, ਕੋਈ ਤਾਂ ਲੈਸ ਕਰ ਮੈਨੂੰ।
ਆਪਾਂ ਖਰੀਦਦੇ ਗੋਭੀ। ਦੇਖੋ। ਤੇ ਹੁਣ ਆਪਾਂ ਜਾਂਦੇ ਹਾਂ ਘਰੇ ਇੱਕ ਵਾਰੀ, ਤੇ ਬਾਕੀ ਜੋ ਫੁੱਲ ਫੁੱਲ ਤੁਹਾਨੂੰ ਦਿਖਾਏ ਆਪਾਂ ਹਨਾ, ਪਟਾਕੇ ਪਟੂਕੇ ਲੈਣ ਆਏ, ਉਸ ਤੋਂ ਬਾਅਦ ਬਾਕੀ ਦਾ ਵਲੌਗ ਤੁਹਾਨੂੰ ਬਾਅਦ ਚ ਦਿਖਾਵਾਂਗੇ। ਲੈ ਲੈ, ਹਾਏ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਆ? ਹੋਰ ਸੁਣਾ, ਠੀਕ ਠਾਕ? ਕਿੱਧਰ ਨੂੰ ਤਿਆਰੀਆਂ? ਹੋ ਗਏ ਫਿਰ? ਹੈਪੀ ਦੀਵਾਲੀ ਨਾਲੇ। ਠੀਕ ਆ, ਚੱਲ ਠੀਕ ਆ, ਮਿਲਦੇ ਆ ਫਿਰ। ਓਕੇ। ਹਾਂ, ਅਸੀਂ ਮਾਤਾ ਹੈਪੀ ਦੀਵਾਲੀ। ਹੁਣ ਆਪਾਂ ਜਾ ਰਹੇ ਹਾਂ ਘਰ, ਕਿਉਂਕਿ ਆਪਾਂ ਸਮਾਨ ਖਰੀਦਿਆ ਸੌਦਾ, ਘਰੇ ਪਹੁੰਚਾਉਣੇ, ਲੇਟ ਹੋ ਗਿਆ। ਮੰਮੀ ਤੋਂ ਗਾਲ ਬਹੁਤ ਪੈਣੀ ਹੋਣੀ, ਕਦੋਂ ਦਾ ਭੇਜਿਆ ਤੇ ਤੂੰ ਅਜੇ ਤੱਕ ਆਇਆ ਕੋਈ ਨਹੀਂ ਹੈਗਾ। ਹੁਣ ਆਪਾਂ ਜਾਂਦੇ ਹਾਂ ਘਰ ਦੀ। ਯਾਰ ਇੱਕ ਤੇ ਨਾ ਜੋ ਮੈਂ ਵਲੌਗ ਬਣਾਉਣਾ, ਸਾਰੇ ਐਂ ਦੇਖਦੇ ਪਤਾ ਨਹੀਂ ਕੀ ਮੈਂ ਕਰ ਰਿਹਾ ਹੁੰਦਾ ਨਾ। ਸਾਲਾ ਕਦੇ ਉਹ ਧਿਆਨ ਉਹਨਾਂ ਨਾਲ ਹੋ ਜਾਂਦਾ, ਉਦੋਂ ਵਲੌਗ 'ਚ ਹਮੇਸ਼ਾ ਮਿਸਟੇਕ ਹੁੰਦੀ ਹੁੰਦੀ ਮੇਰੇ ਤੋਂ। ਤੇ ਜਦੋਂ ਮਤਲਬ ਮੈਂ ਆਪਾਂ ਫੋਕਸ ਕਰਦਾ ਓਨਲੀ ਸਿਰਫ ਕੈਮਰੇ ਤੇ, ਤੇ ਉਦੋਂ ਮਤਲਬ ਕੋਈ ਦਿੱਕਤ ਨਹੀਂ ਆਉਂਦੀ ਨਾ, ਉਦੋਂ ਕੋਈ ਵੇਖੀ ਜਾਓ, ਕੋਈ ਚੱਕਰ ਨਹੀਂ। ਸਹੀ ਆ, ਮੰਨ ਕੇ ਜੇ ਤੁਸੀਂ ਵੀਡੀਓ ਬਣਾਉਣੇ ਹੋ, ਇੱਕ ਤਰੀਕਾ ਹੋਰ ਆ, ਜਦੋਂ ਵੀ ਤੁਸੀਂ ਵੀਡੀਓ ਬਣਾਉਣੇ, ਫੋਕਸ ਸਿਰਫ ਆਪਣੇ ਗੋਲ ਤੇ ਰੱਖੋ, ਮਤਲਬ ਕਿ ਕੈਮਰੇ 'ਚ ਫੋਕਸ ਕਰੋ। ਕੋਈ ਤੁਹਾਡੇ ਲਈ ਕੀ ਸੋਚਦਾ, ਕੀ ਦਿਖਦਾ ਆ, ਪਰਵਾਹ ਨਾ ਕਰੋ, ਨਹੀਂ ਤੇ ਵਲੌਗ ਤੁਹਾਡਾ ਹਮੇਸ਼ਾ ਗਲਤ ਹੋਊਗਾ ਹੀ ਹੋਊਗਾ। ਮੇਰੇ ਤੋਂ ਬਹੁਤ ਮਿਸਟੇਕ ਹੁੰਦੀਆਂ ਇੱਦਾਂ ਦੀਆਂ, ਕਈ ਵਾਰੀ ਮੇਰਾ ਧਿਆਨ ਆਟੋਮੈਟਿਕ ਆਸੇ ਪਾਸੇ ਹੋ ਜਾਂਦਾ ਤੇ ਉਹਦੇ ਨਾਲ। ਹਾਂਜੀ, ਚੈਨਲ ਦਾ ਨਾਮ ਵੇਖੋ ਨੂੰ, B12 funny.
ਵਲੌਗ ਦਾ ਨਾਮ ਕੀ ਹੈ? B12 funny.
Funny, ਹਾਂਜੀ। ਤੇ ਉਦੋਂ ਫਿਰ ਤੁਹਾਡਾ, ਤੁਹਾਨੂੰ ਪਤਾ, ਫੋਕਸ ਹੋਰ ਪਾਸੇ ਹੋ ਜਾਂਦਾ, ਆਟੋਮੈਟਿਕ ਤੁਹਾਡੇ ਤੋਂ ਗਲਤੀ ਹੋਊਗੀ ਹੋਊਗੀ। ਤੇ ਹੁਣ ਤੁਹਾਨੂੰ ਪਤਾ ਹੀ ਆ, ਹੁਣ ਬੱਚੇ ਪੁੱਛ ਰਹੇ ਆ, ਕਈਆਂ ਨੂੰ ਨਹੀਂ ਪਤਾ ਹਨਾ, ਫਿਰ ਦੱਸਣਾ ਪੈਂਦਾ ਵਿੱਚ ਵਿੱਚ ਨਾ। ਉਹ ਪੁੱਛ ਰਿਹਾ ਵਲੌਗ ਦਾ ਨਾਂ ਕੀ, ਵਲੌਗ ਦਾ ਨਾਂ ਤੇ ਆਪਾਂ ਰੱਖਿਆ ਦੀਵਾਲੀ ਦਾ ਹਨਾ, ਕੋਈ ਘੈਂਟ ਜਿਹਾ ਸੋਚ ਕੇ ਕਿ ਕੀ ਵਲੌਗ ਦਾ, ਕਿਹੋ ਜਿਹਾ ਵਲੌਗ, ਕਿੱਦਾਂ ਦਾ ਕਿੱਦਾਂ ਦਾ ਨਹੀਂ। ਬਾਕੀ ਚੈਨਲ ਦਾ ਨਾਮ ਆਪਾਂ ਦੱਸਤਾ। ਚਲੋ ਇੱਕ ਸਬਸਕ੍ਰਾਈਬਰ ਆਪਣਾ ਹੋਰ ਵੱਧ ਗਿਆ, ਠੀਕ ਹੈ। ਤੇ ਤੁਸੀਂ ਸਾਰੇ ਜਿਹਨੇ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ, ਤੁਹਾਨੂੰ ਵਾਰ-ਵਾਰ ਕਹਿ ਰਿਹਾ, ਮੈਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ ਦੋਸਤੋ, ਇੱਧਰ ਮੈਂ ਤੇ ਮੰਮਾ ਅਸੀਂ ਜੰਡ ਤੇ ਚੱਲੇ ਮੱਥਾ ਟੇਕਣ। ਜੰਡ ਤੇ ਮੱਥਾ ਟੇਕ ਕੇ ਆਪਾਂ ਗੁਰੂ ਘਰ ਵੀ ਜਾਣਾ, ਲੇਟ ਹੋ ਜਾਣਾ।
ਹਾਂਜੀ, ਕੀ ਹਾਲ ਚਾਲ ਦੋਸਤੋ? ਆਪਾਂ ਜਾ ਰਹੇ ਹਾਂ ਹੁਣ ਗੁਰੂ ਘਰ, ਮੱਥਾ ਟੇਕਦੇ ਹਾਂ ਤੇ ਕਿਉਂਕਿ ਆਪਾਂ ਲੇਟ ਬਹੁਤ ਜ਼ਿਆਦਾ ਹੋ ਗਏ ਹਾਂ। ਧੰਨ ਧੰਨ ਸ਼੍ਰੀ ਮਾਣਕਸਰ ਸੰਤ ਬਾਬਾ ਤਰ ਸਿੰਘ ਦੀ ਖੋਜ ਦਿਲ ਜੀ।
ਭਗਤੀ ਬਾਤ ਮਾਈ ਕਰ ਅਵਸਰ ਕੀ ਸਾਰ ਨ ਜਾਣੇ, ਜਾਂ ਮਾਰੇ ਕਿਆ ਚਾਰਾ ਹੈ।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਧੰਨ ਧੰਨ ਸੰਤ ਬਾਬਾ ਤਰ ਸਿੰਘ ਖੋਜਦਿਲ ਜੀ, ਉਹਨਾਂ ਦਾ ਅੰਗੀਠਾ ਸਾਹਿਬ ਤੇ ਸਾਰੇ ਦਰਬਾਰ ਕਿੰਨੇ ਸਜੇ ਹੋਏ ਆ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਵੱਡੇ ਗੁਰੂ ਘਰ, ਦੇਖਿਓ ਤੁਸੀਂ ਪਟਾਕੇ ਚੱਲ ਰਹੇ ਆ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਵੱਡੇ ਗੁਰੂ ਘਰ। ਉੱਧਰ ਤੁਹਾਨੂੰ ਦਿਖਾਇਆ, ਉੱਧਰ ਛੋਟਾ ਗੁਰੂ ਘਰ ਹੈ, ਇੱਧਰ ਆਪਣਾ ਵੱਡਾ ਗੁਰੂ ਘਰ। ਮਤਲਬ ਗੁਰੂ ਘਰ ਇੱਕ ਹੀ ਹੈ, ਮਤਲਬ ਕਿ ਇਹਨੂੰ ਵੱਡਾ ਗੁਰੂ ਘਰ ਕਹਿ ਦਿੰਦੇ, ਉੱਧਰ ਛੋਟਾ ਕਹਿ ਦਿੰਦੇ ਇੱਦਾਂ, ਹਨਾ। ਤੇ ਸਾਰੀ ਫੈਮਿਲੀ ਹੋਈ ਆਈ ਹੋਈ ਆ, ਆਪਣੀ ਮੰਮਾ ਵੀ ਆਏ ਹੋਏ ਆ ਤੇ ਜਵਾਕ ਸਾਰੇ ਆਏ ਹੋਏ ਆ। ਹਾਂਜੀ ਦੋਸਤੋ, ਆਪਾਂ ਹੁਣ ਮੱਥਾ ਟੇਕਦੇ ਆ ਗੁਰੂ ਘਰ ਤੇ ਬਾਕੀ ਦਾ ਵਲੌਗ ਤੁਹਾਨੂੰ ਘਰ ਜਾ ਕੇ ਦਿਖਾਉਣੇ ਆ। ਠੀਕ ਆ, ਮਿਲਦੇ ਆ ਫਿਰ ਤੁਹਾਨੂੰ ਘਰੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਸਾਰੇ ਇੱਥੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ। ਅੱਜ ਥੋੜ੍ਹਾ ਜਿਹਾ ਆਪਾਂ ਲੇਟ ਹੋ ਗਏ, ਹਨੇਰਾ ਹੋ ਗਿਆ, ਟਾਈਮ ਨਾਲ ਆਉਂਦੇ ਤੇ ਇਸ ਤੋਂ ਵੀ ਜ਼ਿਆਦਾ ਭੀੜ ਹੋਣੀ ਸੀ। ਸੰਗਤਾਂ ਦੂਰੋਂ ਦੂਰੋਂ ਆਈਆਂ ਮੱਥਾ ਟੇਕਣ। ਹਾਂਜੀ ਦੋਸਤੋ, ਮੈਂ ਤੇ ਮੇਰੀ ਟੀਮ ਪਟਾਕੇ ਲੈ ਚੁੱਕੀ ਹੈ ਸਾਰੀ, ਠੀਕ ਹੈ। ਤੇ ਹੁਣ ਆਪਾਂ ਥਾੜ ਥਾੜ ਕਰਾਉਣੇ ਆ ਤੇ ਬਾਕੀ ਹੁਣ ਚਲਾਉਣੇ ਪਟਾਕੇ ਤੇ ਕਰ ਦਿਓ ਇਨਕਲਾਬ, ਹੈਪੀ ਦੀਵਾਲੀ। ਤੇ ਆਹ ਸਾਡੀਆਂ ਟੀਮਾਂ ਨਿੱਕੀਆਂ ਮੋਟੀਆਂ ਜੋ ਇਕੱਠੀਆਂ ਕੀਤੀਆਂ ਹੋਈਆਂ ਨੇ, ਇਹ ਸਾਰੀਆਂ ਆਪਣੇ ਨਾਲ ਨੇ। ਚਲੋ ਵੀ ਕਰ ਦਈਏ ਸ਼ੁਰੂ।
ਕਰ ਦੋ ਜੀ। ਐਡਾ ਵੱਡਾ ਬੰਬ ਆ ਜੀ। ਤੇ ਜੋਬਨ ਜੀ, ਤੁਸੀਂ ਛੋਟੇ ਹੀ ਇਹਦੇ ਨਾਲ।
ਸਾਡਾ ਜੋਬਨ ਛੋਟਾ ਹੈ ਤੇ ਬੰਬ ਵੱਡਾ ਹੈ।
ਪਰੇ ਹੋ ਜਾ ਬਾਈ। ਬਾਈ ਭੱਜ ਗਿਆ।
ਚੱਲ। ਜੋਬਨ, ਜੋਬਨ ਡਰਦਾ। ਆ ਜੋਬਨ।
ਜੋਬਨ ਡਰਦਾ ਏ, ਮੈਨੂੰ ਆਪ ਤੇਰੀ ਭਲੀ, ਮੈਨੂੰ ਤੇ ਆਪ ਡਰ ਲੱਗਦਾ।
ਜੀ ਆਹ ਵੇਖੋ।
ਤੋ ਹਾਂਜੀ ਦੋਸਤੋ, ਹੁਣ ਆਪਾਂ ਚਲਾਉਣੇ ਆ ਤੇ ਕਰਦੇ ਆ ਸ਼ੁਰੂਆਤ।
ਆ ਲਈ।
ਕਿਹੜਾ ਚਲੇ ਕੀ ਆ?
ਇਹ ਲੈਲਾ ਮਜਨੂ।
ਚੱਲ ਲੈਲਾ ਮਜਨੂ, ਚੱਲ ਆਪਾਂ ਦੋਨੇ ਚਲਾਉਣੇ, ਚੱਲ। ਹੈਲੋ ਗਾਇਸ। ਸਿਸਟਮ ਪਾੜ ਦੇਂਗੇ। ਚਲੋ ਮੈਂ ਬੈਠਤਾ ਹੂੰ, ਚਲਤਾ। ਆ ਜਾ ਅੰਮਾ। ਹਾਂਜੀ ਦੋਸਤੋ, ਮੈਂ ਤੇ ਮੇਰੀ ਮੰਮੀ ਹੁਣ ਨਾ ਛੋਟੇ ਅਨਾਰ ਹੱਥ 'ਚ ਫੜ ਕੇ ਚਲਾਵਾਂਗੇ, ਚਲਾਵਾਂਗੇ ਨਾ। ਛੱਡੀ ਨਾ, ਠੀਕ ਹੈ?
ਚਲਾਓਗੇ।
ਬਸ ਹੱਥ 'ਚ ਫੜੀ ਰੱਖੀ, ਕੋਈ ਨਹੀਂ ਹੁੰਦਾ, ਐ ਕਰਕੇ ਐ ਚਲਾਉਣਾ, ਠੀਕ ਹੈ? ਛੱਡ, ਛੱਡ, ਛੱਡਣਾ। ਛੱਡੀ ਨਾ ਬਾ, ਮੈਂ ਇੱਧਰ ਮੈਂ ਕਰ ਲੂੰਗਾ। ਚੱਲ ਡੱਬੀ ਅੱਗ ਲਾ।
ਅੱਗ ਹੀ ਨਹੀਂ। ਆ ਲੈ। ਡੱਬੀ ਤੇ ਫਿਰ ਲੈ। ਡੱਬੀ ਖੋਲ।
ਮੈਂ ਤੇਰੇ ਹੱਥ 'ਚ ਫੜਾਉਂਗਾ, ਠੀਕ ਹੈ?
ਚੱਲ ਗਿਆ।
ਮੈਂ ਤੇਰੇ ਹੱਥ 'ਚ ਫੜਾਉਂਗਾ। ਐ ਫੜ ਹੱਥ 'ਚ। ਇਹ ਹੱਥ ਫੜ ਕੇ। ਇਹ ਐ ਹੋਰ ਕਿਆ, ਇਹ ਹੋ ਗਿਆ।
ਚੱਲ ਯਾਰ।
ਦੋਵਾਂ ਨੂੰ ਇਕੱਠਾ, ਠੀਕ ਹੈ?
ਡੱਬੀ ਯਾਰ ਕੱਢ ਲੈ।
ਛੱਡੀ ਨਾ ਮੰਮੀ, ਛੱਡੀ। ਚੱਲ ਤਾਂ ਕਰ, ਤਾਂ ਕਰ। ਮੰਮੀ ਡਰਦੇ। ਵੱਡਾ ਚਲਾਈਏ?
ਨਾ ਭਰਾਵਾ।
ਨਾ, ਵੱਡਾ ਇਹ ਕੀ?
ਆ ਵੱਡਾ ਪਟਾਕਾ ਮਾਰ ਕੇ ਦੰਦ ਜਾ। ਬੀਬੀ, ਸਾਨੂੰ ਬੜੀ ਜ਼ਰੂਰਤ ਹੈ। ਛੱਡ ਦੇ।
ਦੂਜਾ, ਛੱਡ ਦੇ, ਛੱਡ ਦੇ। ਛੱਡ ਦੇ। ਮੈਂ ਮੰਮੀ ਭਾਜੀ ਵੀ ਦੱਸ। ਫੜ ਲੈ।
ਇੱਥੇ ਫੜ ਇੱਥੇ।
ਇੱਧਰ ਬਣਾ, ਇੱਧਰ ਪਾਪਾ ਨੂੰ। ਪਾਪਾ ਨੂੰ। ਐ ਕਰਕੇ। ਐ ਘੁਮਾ।
ਬੰਦ ਨਾ ਕਰੀ, ਬੰਦ।
ਨਹੀਂ ਵੀਰੇ।
ਚੱਲ ਘੁਮਾ ਦੇ।
ਕਹਿੰਦੇ ਨੇ ਨਾ ਚਾਚੂ।
ਹਟਣਾ ਦੇ ਉੱਤੇ।
ਕਮਾਈ ਆ, ਕਮਾਈ ਆ, ਕਮਾਈ ਆ।
ਤੇ ਮੰਤੀ ਪਾਤੀ। ਬੀਬੀ।